ਨੇ ਭਰਾਵਾਂ ਦੇ? ਸਾਰੇ ਠੀਕ ਠਾਕ ਨੇ? ਆ ਜਾਓ ਬਾਬਿਓ। ਓ ਯਾਰ, ਮੈਂ ਨਾ ਇੱਕ ਵੀਡੀਓ ਵੇਖੀ ਆ, ਉਹ ਬੰਦਾ ਆਂਹਦਾ ਅਖੇ ਧਕੇਲੇ ਦਾ ਸਾਰਾ ਸੱਚ ਸਾਹਮਣੇ ਆ ਗਿਆ, ਧਕੇਲੇ ਦਾ ਪਤਾ ਲੱਗ ਗਿਆ। ਅਖੇ ਧਕੇਲੇ ਦੇ ਮਗਰ ਜਦੋਂ ਪੁਲਿਸ ਪਈ ਸੀ ਨਾ ਅੰਮ੍ਰਿਤਪਾਲ ਵੇਲੇ, ਅਖੇ ਉਹ ਹਰਿਆਣੇ 'ਚ ਵੜ ਗਿਆ ਸੀ ਭੱਜ ਕੇ, ਆਪਦਾ ਘਰ ਹੀ ਛੱਡ ਗਿਆ, 20 ਦਿਨ ਆਪਦੇ ਘਰੇ ਹੀ ਨਹੀਂ ਆਇਆ। ਉਹ ਮੈਂ ਉਸ ਬੰਦੇ ਨੂੰ ਆਹਨਾ ਵੀ ਜਿਹੜੇ ਬੰਦੇ ਨੇ ਤੈਨੂੰ ਇਹ ਗੱਲ ਦੱਸੀ, ਉਹਨੂੰ ਪੁੱਛਣਾ ਸੀ ਨਾ ਵੀ ਹਰਿਆਣੇ ਦੇ ਕਿਹੜੇ ਸ਼ਹਿਰ ਦੇ ਵਿੱਚ ਗਿਆ, ਕਿਹੜੇ ਪਿੰਡ ਦੇ ਵਿੱਚ ਗਿਆ, ਕਿੰਨਾਂ ਦੇ ਕੋਲੇ ਹਰਿਆਣੇ 'ਚ ਰਿਹਾ ਜਾ ਕੇ, ਹੈਂ? ਆ ਤੁਹਾਡਾ ਭਲਾ ਹੋ ਜੇ ਤੁਹਾਡਾ, ਤੁਹਾਨੂੰ ਲੱਗਦਾ ਧਕੇਲਾ ਭੱਜ ਜੂ, ਹੈਂ? ਵਾਹ ਜੀ ਵਾਹ। ਠੀਕ ਹੈ ਕਿ ਨਹੀਂ? ਨਾ ਧਕੇਲੇ ਹੋਰੀਂ ਭੱਜੇ ਆ, ਨਾ ਧਕੇਲੇ ਦੇ ਉਸਤਾਦ, ਠੀਕ ਹੈ ਨਾ, ਭਾਈ ਸਾਹਿਬ ਹੋਰੀਂ ਭੱਜੇ ਆ। ਠੀਕ ਹੈ ਨਾ? ਕੋਈ ਨਹੀਂ, ਨਾ ਭੱਜੇ ਆ, ਨਾ ਭੱਜ ਸਕਦੇ ਆ। ਠੀਕ ਹੈ ਨਾ? ਜਿਹਨਾਂ ਨੇ ਗੱਲਾਂ ਬਣਾਈਆਂ ਕਿ ਧਕੇਲਾ ਭੱਜ ਗਿਆ, ਧਕੇਲਾ ਘਰੇ ਹੀ ਨਹੀਂ ਵੜਿਆ, ਵਾਹ ਜੀ ਵਾਹ। ਆ ਪੁੱਛੋ ਖਾਂ ਮੇਰੇ ਪਿੰਡ ਵਾਲਿਆਂ ਤੋਂ ਆ ਕੇ ਵੀ ਧਕੇਲਾ ਕਿੱਥੇ ਰਹਿੰਦਾ ਰਿਹਾ, ਪੁੱਛੋ ਮਾੜਾ ਜਿਹਾ ਆ ਕੇ। ਐ ਨਹੀਂ ਧਕੇਲਾ ਭੱਜਦਾ। ਧਕੇਲੇ ਨੂੰ ਜਾਣਨ ਵਾਲੇ ਸਾਰੇ ਜਾਣਦੇ ਆ ਵੀ ਧਕੇਲਾ ਭੱਜ ਸਕਦਾ ਕਿ ਨਹੀਂ ਭੱਜ ਸਕਦਾ। ਠੀਕ ਹੈ ਨਾ? ਅਖੇ ਧਕੇਲਾ ਹਰਿਆਣੇ 'ਚ ਭੱਜ ਗਿਆ ਅਖੇ ਜਦੋਂ ਪੁਲਿਸ ਆਈ ਧਕੇਲੇ ਦੇ ਘਰੇ। ਵਾਹ ਜੀ ਵਾਹ, ਵਾਹ ਜੀ ਵਾਹ ਤੁਹਾਡੇ, ਵਾਹ ਜੱਟੋ। ਠੀਕ ਹੈ ਨਾ? ਮੇਰੇ ਘਰੇ ਪੁਲਿਸ ਆਈ ਆ, ਪੁਲਿਸ ਮੇਰੇ ਘਰੇ 2 ਘੰਟੇ ਬੈਠੀ ਰਹੀ ਆ। ਠੀਕ ਹੈ ਕਿ ਨਹੀਂ? ਹਾਂ, ਤੇ ਪੁਲਿਸ ਵਾਲਿਆਂ ਕੋਲੇ ਮੈਂ ਬੈਠਾ ਰਿਹਾ, ਪੁਲਿਸ ਚਾਹ ਪਾਣੀ ਪੀ ਕੇ ਗਈ ਘਰੋਂ। ਠੀਕ ਹੈ ਨਾ? ਘਰ ਦੇ ਵਿੱਚ ਨਜ਼ਰਬੰਦ ਕੀਤਾ ਸੀ ਪੁਲਿਸ ਨੇ। ਠੀਕ ਹੈ ਨਾ? ਧਕੇਲਾ ਭੱਜਿਆ ਨਹੀਂ ਸੀ, ਧਕੇਲਾ ਅਖੇ ਭੱਜ ਕੇ ਹਰਿਆਣੇ 'ਚ ਵੜ ਗਿਆ। ਵਾਹ ਤੁਹਾਡੇ ਭਰਾਓ। ਠੀਕ ਹੈ ਕਿ ਨਹੀਂ? ਚਲੋ ਚੰਗੀ ਗੱਲ ਆ। ਹੈਂ? ਉਹ ਮੈਂ ਕਿਹਾ ਚੱਲ ਉਹਨਾਂ ਬੰਦਿਆਂ ਨੂੰ ਚੰਗੀ ਤਰ੍ਹਾਂ ਹੀ ਪੁੱਛ ਲੈਣਾ ਸੀ ਨਾ, ਜਿਨ੍ਹਾਂ ਨੇ ਮੇਰੇ ਬਾਰੇ ਦੱਸਿਆ, ਵੀ ਐਂ ਵੀ ਪਤਾ ਲੱਗ ਜੇ ਨਾ ਵੀ ਧਕੇਲਾ ਹਰਿਆਣੇ 'ਚ ਜਾ ਕੇ ਕਿਹੜੇ ਜ਼ਿਲ੍ਹੇ 'ਚ, ਕਿਹੜੇ ਪਿੰਡ 'ਚ, ਕਿਹਨਾਂ ਦੇ ਘਰੇ ਰਿਹਾ ਇੰਨਾ ਟਾਈਮ, ਫਿਰ ਪਤਾ ਹੋਊਗਾ ਨਾ ਉਹਨੂੰ ਸਾਰਾ ਹੀ। ਹੈਂ? ਧਕੇਲਾ ਨਹੀਂ ਭੱਜ ਸਕਦਾ, ਧਕੇਲਾ ਕਦੇ ਨਹੀਂ ਭੱਜ ਸਕਦਾ। ਠੀਕ ਹੈ ਨਾ? ਨਾ ਸਾਡਾ ਉਸਤਾਦ ਭੱਜਿਆ ਸੀ ਤੇ ਨਾ ਧਕੇਲਾ ਭੱਜ ਸਕਦਾ ਕਦੇ ਵੀ। ਹਾਂ ਬਾਬਿਓ, ਕਰ ਦੋ ਸ਼ੇਅਰ ਸਾਰੇ ਭਰਾ।
ਅਖੇ ਧਕੇਲਾ ਭੱਜ ਗਿਆ, ਹਰਿਆਣੇ 'ਚ ਵੜ ਗਿਆ, ਮੈਨੂੰ ਅਖੇ ਸਾਰਾ ਸੱਚ ਹੀ ਪਤਾ ਲੱਗ ਗਿਆ। ਮੈਂ ਆਖਿਆ ਪਤਾ ਨਹੀਂ ਕਿਹੜਾ ਸੱਚ ਪਤਾ ਲੱਗ ਗਿਆ ਇਹਨੂੰ, ਹੈਂ? ਆ ਪੁੱਛੋਗੇ ਮੇਰੇ ਪਿੰਡ ਵਾਲਿਆਂ ਤੋਂ ਆ ਕੇ ਧਕੇਲਾ ਕਿਹੜੇ ਹਰਿਆਣੇ 'ਚ ਰਹਿੰਦਾ ਰਿਹਾ, ਠੀਕ ਹੈ ਕਿ ਨਹੀਂ? ਧਕੇਲਾ ਉਸ ਟਾਈਮ ਆਪਣੇ ਘਰ ਦੇ ਵਿੱਚ ਬੈਠਾ ਸੀ। ਹਾਂਜੀ, ਧਕੇਲਾ ਭੱਜ ਨਹੀਂ ਸਕਦਾ, ਨਾ ਧਕੇਲਾ ਭੱਜਿਆ। ਆ ਬਾਬੇ ਕਰ ਦੋ ਸ਼ੇਅਰ ਇੱਕ ਵਾਰੀ, ਪਿਆਰ ਕਰਨ ਵਾਲੇ ਭਰਾ ਸਾਰੇ ਸਾਨੂੰ, ਪਿਆਰ ਕਰਨ ਵਾਲੇ ਸਾਰੇ ਭਰਾ ਸ਼ੇਅਰ ਕਰ ਦੋ ਮੇਰੇ ਵੀਰ। ਐ ਨਹੀਂ ਧਕੇਲਾ ਬਦਨਾਮ ਹੁੰਦਾ, ਐ ਨਹੀਂ ਧਕੇਲਾ ਬਦਨਾਮ ਹੁੰਦਾ। ਧਕੇਲੇ ਨੂੰ ਚਾਹੁਣ ਵਾਲੇ, ਠੀਕ ਹੈ ਕਿ ਨਹੀਂ, ਸਭ ਨੂੰ ਪਤਾ। ਹਾਂਜੀ, ਠੀਕ ਹੈ ਨਾ, ਸਦਾ ਚੜ੍ਹਦੀ ਕਲਾ 'ਚ ਰਹੇ ਆ ਤੇ ਚੜ੍ਹਦੀ ਕਲਾ 'ਚ ਰਵਾਂਗੇ ਜਿੰਨਾ ਚਿਰ ਬੋਲਦੇ ਆ। ਠੀਕ ਹੈ ਨਾ, ਤੁਹਾਨੂੰ ਉਦਣ ਵੀ ਕਿਹਾ ਸੀ ਵੀਰੋ ਵੀ ਇਹ ਨਹੀਂ ਅਸੀਂ ਹੈਗੇ ਵੀ ਪਹਿਲਾਂ ਬੋਲੀ ਜਾਵਾਂਗੇ ਤੇ ਮੁੜ ਕੇ ਪੂਛ ਚੱਡਿਆਂ 'ਚ ਪਾ ਕੇ ਭੱਜ ਜਾਂਗੇ, ਇਹ ਕਦੇ ਹੋ ਹੀ ਨਹੀਂ ਸਕਦਾ। ਠੀਕ ਹੈ ਕਿ ਨਹੀਂ? ਧਕੇਲੇ ਦੇ 'ਚ ਇਹ ਲਿਖਿਆ ਹੀ ਨਹੀਂ ਲੇਖਾਂ ਦੇ ਵਿੱਚ ਕਿ ਧਕੇਲਾ ਪਹਿਲਾਂ ਉੱਚੀ ਉੱਚੀ ਫੇਸਬੁੱਕ ਤੇ ਕੂਕਾਂ ਮਾਰਦਾ ਰਵੇ, ਉੱਚੀ ਉੱਚੀ ਰੌਲਾ ਪਾਉਂਦਾ ਫਿਰੇ, ਤੇ ਜਦੋਂ ਕੋਈ ਬਿਪਤਾ ਆਣ ਪੈ ਜੇ ਉਦੋਂ ਧਕੇਲਾ ਪੂਛ ਚੱਡਿਆਂ 'ਚ ਪਾ ਕੇ ਭੱਜੇ। ਹੋ ਸਕਦਾ ਕਦੇ? ਕਦੇ ਵੀ ਨਹੀਂ ਹੋ ਸਕਦਾ। ਧਕੇਲੇ ਦੇ ਅਸੂਲਾਂ ਵਿੱਚ ਇਹ ਕੰਮ ਨਹੀਂ ਲਿਖਿਆ, ਠੀਕ ਹੈ ਨਾ? ਬਿਲਕੁਲ ਵੀ ਨਹੀਂ ਲਿਖਿਆ। ਇਹ ਜਿਹੜੇ ਗੱਲਾਂ ਕਰਦੇ ਆ ਨਾ, ਧਕੇਲਾ ਹਰਿਆਣੇ 'ਚ ਵੜ ਗਿਆ, ਧਕੇਲਾ ਹਰਿਆਣੇ 'ਚ ਨਹੀਂ, ਧਕੇਲਾ ਆਪਦੇ ਘਰ ਦੇ ਵਿੱਚ ਪੁਲਿਸ ਦੀ ਕਸਟਡੀ ਦੇ ਵਿੱਚ ਬੈਠਾ ਸੀ। ਹਾਂਜੀ। ਹਾਂ ਤਜਿੰਦਰ ਸਿੰਘ ਮੰਗਟ, ਕੀ ਹਾਲ ਆ ਤੇਰਾ? ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅਖੇ ਧਕੇਲਾ ਹੀ ਭੱਜ ਗਿਆ ਸੀ ਘਰ ਛੱਡ ਕੇ, ਧਕੇਲੇ ਦਾ ਅਖੇ ਸੱਚ ਹੀ ਪਤਾ ਲੱਗ ਗਿਆ। ਅਖੇ ਧਕੇਲੇ ਨੂੰ ਤਾਂ ਕੋਈ ਜਾਣਦਾ ਹੀ ਨਹੀਂ, ਧਕੇਲੇ ਨੂੰ ਤਾਂ ਕੋਈ ਅੰਮ੍ਰਿਤਪਾਲ ਦੇ ਨਹੀਂ ਜਾਣਦਾ। ਠੀਕ ਹੈ ਬਈ, ਨਹੀਂ ਜਾਣਦਾ ਤਾਂ, ਹੈਂ, ਕੋਈ ਗੱਲ ਨਹੀਂ, ਨਹੀਂ ਜਾਣਦਾ ਤਾਂ। ਨਹੀਂ ਨਹੀਂ, ਮਾਰੀ ਜਾਣ ਦੋ ਚੀਕਾਂ ਬਾਬਿਓ, ਮੈਂ ਤਾਂ ਤੁਹਾਨੂੰ ਪਹਿਲਾਂ ਦੱਸਿਆ, ਉੱਚੀ ਉੱਚੀ ਚੀਕਾਂ ਮਾਰੋ, ਉੱਚੀ ਉੱਚੀ ਕੂਕਾਂ ਮਾਰੋ, 1% ਦਾ ਨਹੀਂ ਆਪਾਂ ਨੂੰ ਕੋਈ ਵੀ ਚੱਕਰ। ਹਾਂ, ਠੀਕ ਹੈ ਨਾ? ਧਕੇਲਾ ਬਾਣੀ ਤੇ ਬਾਣੇ ਦਾ ਧਾਰਨੀ ਆ, ਠੀਕ ਹੈ ਨਾ? ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਠੀਕ ਹੈ ਨਾ? ਅੰਮ੍ਰਿਤ ਛਕਿਆ ਗੁਰੂ ਵਾਲੇ ਆ, ਗੁਰੂ ਦੇ ਸਿੱਖ ਆ, ਫਿਰ ਬੋਲੀਦਾ ਜਾ ਕੇ, ਠੀਕ ਹੈ ਕਿ ਨਹੀਂ? ਆਪਦਾ ਜੀਵਨ ਨਾ ਹੋਵੇ ਬੰਦਾ ਤੇ ਆਪ ਦੂਜਿਆਂ ਨੂੰ ਮੱਤਾਂ ਦਿੰਦਾ ਫਿਰੇ। ਕਰ ਦੋ ਬਾਬਿਓ, ਸ਼ੇਅਰ ਕਰ ਦੋ ਮੇਰੇ ਭਰਾ ਸਾਰੇ ਪਿਆਰ ਕਰਨ ਵਾਲੇ। ਮਾਰੋ ਸ਼ੇਅਰ ਵਾਲੇ ਤੇ ਮੁੱਕੀ ਚੰਗੀ ਜੀ, ਸਾਰੇ ਭਰਾ ਕਰ ਦੋ ਸ਼ੇਅਰ ਪਿਆਰ ਕਰਨ ਵਾਲੇ। ਅਖੇ ਕਹਿੰਦਾ ਹਰਿਆਣੇ 'ਚ ਵੜ ਗਿਆ ਧਕੇਲਾ, ਵਾਹ ਜੀ ਵਾਹ। ਉਹ ਜਿਹੜੇ ਬੰਦੇ ਨੇ ਦੱਸਿਆ ਨਾ ਵੀ ਧਕੇਲਾ ਹਰਿਆਣੇ 'ਚ ਵੜਿਆ ਜਾ ਕੇ, ਉਹਨੂੰ ਪੁੱਛੋ ਜਾ ਕੇ, ਉਹਨੂੰ ਪੁੱਛੋ ਜਾ ਕੇ ਵੀ ਹਰਿਆਣੇ ਕਿੱਥੇ ਰਿਹਾ ਜਾ ਕੇ, ਉਹ ਬੰਦਾ ਹੀ ਸਾਹਮਣੇ ਲੈ ਆਓ। ਚਲੋ ਵੀ ਜਿਹੜੇ ਬੰਦੇ ਨੇ ਆਖਿਆ ਨਾ, ਉਹ ਬੰਦਾ ਲਿਆਓ ਸਾਹਮਣੇ। ਹਾਂ, ਹਾਂਜੀ, ਬਚਨ ਸਿੰਘ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਪਰਵਾਹ ਹੀ ਕੋਈ ਨਹੀਂ ਬਾਬਿਓ, ਪਰਵਾਹ ਹੀ ਨਹੀਂ ਕਿਸੇ ਦੀ, ਮੰਨੀ ਨਹੀਂ ਪਰਵਾਹ ਮੈਂ ਨਾ ਜੀ। ਠੀਕ ਆ ਕਿ ਨਹੀਂ? ਉਹ ਪਾਤਸ਼ਾਹ ਦੀ ਕਿਰਪਾ, ਸੱਚੇ ਸਤਿਗੁਰ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ। ਮੈਂ ਨਾ ਜਿੰਨਾ ਚਿਰ ਬੋਲਦੇ ਇੱਕ ਠੋਕ ਕੇ ਬੋਲਦੇ ਆ, ਠੀਕ ਆ ਕਿ ਨਹੀਂ? ਓ ਵਿਪਨ ਕੰਬੋਜ ਕਿਵੇਂ ਆ? ਕਰਦੇ ਵਿਪਨ ਕੰਬੋਜ ਸ਼ੇਅਰ, ਆ ਗਿਆ ਜਲਾਲਾਬਾਦ ਵਾਲਾ ਵੀ। ਬਲਜਿੰਦਰ ਸਿੰਘ ਦਿਓਲ ਵੀ ਆ ਗਿਆ ਭਰਾ ਸਾਡਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਹਾਂ ਹਾਂ, ਭਾਈ ਸਾਹਿਬ, ਭਾਈ ਹਰਪ੍ਰੀਤ ਸਿੰਘ ਜਿੰਦਾਬਾਦ। 19 ਤਰੀਕ ਨੂੰ ਜਾਣਾ ਜੇ ਸਿੰਘੋ, ਤਿਆਰੀ ਵੱਟ ਲਓ ਸਾਰੇ ਭਰਾ, ਮੁੜ ਕੇ ਨਾ ਬਹਾਨੇ ਲਾਉਂਦੇ ਫਿਰਿਆ ਜੇ। ਹਾਂ, ਕਾਰਜ ਸਿੰਘ ਢਿੱਲੋਂ, ਵਾਹਿਗੁਰੂ ਜੀ ਕਾ khalsa ਤੇ ਵਾਹਿਗੁਰੂ ਜੀ ਕੀ ਫਤਿਹ। ਸਾਰੇ ਸ਼ੇਅਰ ਕਰ ਦਿਓ ਭਰਾ। 19 ਤਰੀਕ ਨੂੰ ਯਾਦ ਰੱਖਣਾ ਸਾਰੇ ਭਰਾਵਾਂ ਨੇ, ਬਾਬੇ ਬਕਾਲੇ ਸਾਹਿਬ ਦੀ ਧਰਤੀ ਦੇ ਉੱਤੇ ਰੱਖੜ ਪੁੰਨਿਆ ਦੇ ਦਿਹਾੜੇ ਦੇ ਉੱਤੇ ਬਹੁਤ ਵੱਡਾ ਪੰਥਕ ਇਕੱਠ, ਇਕੱਤਰਤਾ ਹੋ ਰਹੀ ਆ ਤੇ ਸਾਰੇ ਭਰਾਵਾਂ ਨੇ ਵੱਧ ਤੋਂ ਵੱਧ ਉੱਥੇ ਪਹੁੰਚਣਾ। ਸਮੂਹ ਬੰਦੀ ਸਿੰਘ ਜਿਹੜੇ 30-30 ਸਾਲਾਂ ਚੋਂ ਜੇਲ੍ਹਾਂ 'ਚ ਬੰਦ ਬੈਠੇ ਆ, ਜਿੰਨੇ ਸਾਡੇ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਆ, ਜਿੰਨਿਆਂ ਤੇ NSA ਲੱਗੀ ਆ, ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨ ਵਾਸਤੇ ਪਹੁੰਚਣਾ।
ਇਹ ਲਾਰੇ ਨਹੀਂ ਲੱਗਣੇ ਚਾਹੀਦੇ ਬਾਅਦ ਦੇ ਵਿੱਚ ਵੀ ਸਾਨੂੰ ਪਤਾ ਨਹੀਂ ਲੱਗਿਆ, ਸਾਡੇ ਤੋਂ ਪਹੁੰਚਿਆ ਨਹੀਂ ਗਿਆ ਜਾਂ ਕੁਛ ਵੀ ਆ। ਹਾਂ ਹਾਂ, ਤਜਿੰਦਰ ਸਿੰਘ ਮੰਗਟ, ਗੱਲ ਤਾਂ ਐਵੇਂ ਨਹੀਂ ਯਾਰ, ਮੈਂ ਤਾਂ ਹਰਿਆਣੇ 'ਚ ਵੀ ਨਹੀਂ ਗਿਆ। ਨਾ ਨਾ, ਮੇਰਾ ਉਹ ਲੋਪ ਹੋ ਗਿਆ ਸੀ, ਮੈਂ ਲੋਪ ਹੋ ਗਿਆ ਸੀ ਬਾਈ, ਸੁਰੰਗ ਨਹੀਂ ਪੱਟੀ ਹੈਂ। ਹਾਂ ਹਾਂ, ਬੇਅੰਤ ਸਿੰਘ, ਸਾਰੇ ਭਰਾ ਮਿਲਾਂਗੇ ਆਪਾਂ 19 ਤਰੀਕ ਨੂੰ, ਭੁੱਲਣਾ ਨਹੀਂ। ਬਾਬਾ ਨਾਨਕ ਕਿਰਪਾ ਰੱਖੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਮੈਂ ਇੱਕ ਦਿਨ ਪਹਿਲਾਂ ਹੀ ਆ ਜਾਣਾ, ਠੀਕ ਆ ਨਾ? ਤੇ ਆਪਾਂ 19 ਤਰੀਕ ਨੂੰ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਸਾਰੇ ਵੀਰਾਂ ਨੇ ਮਿਲਣਾ, ਆਪਾਂ ਉੱਥੇ ਇਕੱਠੇ ਹੋਣਾ ਸਾਰਿਆਂ ਨੇ। ਉਹ ਨਹੀਂ ਨਹੀਂ ਬਚਨ ਸਿੰਘ, ਆਪਣੇ ਦਰਸ਼ਨ ਕਾਹਦੇ, ਦਰਸ਼ਨ ਆਪਾਂ ਸਾਰਿਆਂ ਨੇ ਰਲ ਮਿਲ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਕਰਨੇ ਆ। ਸਾਡੇ ਕਾਹਦੇ ਦਰਸ਼ਨ ਵੀਰੋ, ਆਪਾਂ ਤਾਂ ਤੁਹਾਡੇ ਵਰਗੇ ਭਰਾ ਹੀ ਆ, ਆਪਣੇ ਕਾਹਦੇ ਤੁਸੀਂ ਦਰਸ਼ਨ ਕਰਨੇ ਆ। ਬਾ ਮੈਂ ਤਾਂ ਨਾ ਵੀ ਲਾਰੇ ਨਹੀਂ ਲੱਗਣੇ ਚਾਹੀਦੇ, ਵੀ ਇਹ ਨਾ ਹੋਵੇ ਮੁੜ ਕੇ ਆਖੋ ਸਾਡਾ ਤਾਂ ਪਾਣੀ ਲਾਉਣ ਵਾਲਾ ਰਹਿ ਗਿਆ ਸੀ, ਸਾਡਾ ਤਾਲ ਪੱਟਣ ਵਾਲਾ ਰਹਿ ਗਿਆ ਸੀ, ਸਾਡਾ ਫਲਾਣਾ ਬਿਮਾਰ ਹੋ ਗਿਆ ਸੀ ਤੇ ਸਾਡਾ ਢਮਕਾਣਾ ਬਿਮਾਰ ਹੋ ਗਿਆ। ਹਾਂਜੀ, ਵਿਪਨ ਕੰਬੋਜ ਰੱਖੋ ਖਿੱਚ ਕੇ, ਤਿਆਰੀ ਰੱਖ ਵਿਪਨ ਕੰਬੋਜ। ਉਹ ਵਿਪਨ ਕੰਬੋਜ, ਮਾੜੀ ਤਿਆਰੀ ਰੱਖ ਖਿੱਚ ਕੇ। ਹਾਂ। ਹਾਂਜੀ, ਧੀਰਾ ਸਾਹਿਬ ਵੀ ਜੁੜਿਆ ਵਾ। ਧੀਰਿਆ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਬਾਕੀ ਮੈਂ ਤੁਹਾਨੂੰ ਕੈਪਸ਼ਨ 'ਚ ਲਿਖ ਹੀ ਦਿੱਤਾ ਜਿਹੜੀ ਮੈਂ ਗੱਲਬਾਤ ਕੀਤੀ ਆ, ਠੀਕ ਹੈ ਕਿ ਨਹੀਂ? ਰਣਜੋਤ ਸਿੰਘ। ਰਣਜੋਤ ਸਿੰਘ ਲਿਖਦਾ ਮੈਨੂੰ ਵੀ ਤੁਸੀਂ ਤਾਂ ਕਹਿੰਦੇ ਸੀ ਅਸੀਂ 15 ਅਗਸਤ ਨੂੰ ਮੁਹਾਲੀ ਮੋਰਚੇ ਤੇ ਆਵਾਂਗੇ, ਅਸੀਂ ਤਾਂ ਨਹੀਂ ਪਹੁੰਚੇ ਬਈ, ਠੀਕ ਹੈ ਕਿ ਨਹੀਂ? ਸਾਡੇ ਇੱਥੇ ਲਾਗੇ ਮੋਰਚਾ ਸੀ ਇੱਧਰ, ਅਸੀਂ ਉੱਥੇ ਪਹੁੰਚ ਗਏ ਸੀ। ਹਾਂਜੀ, ਆਉਣਾ ਜ਼ਰੂਰ ਸੀ, ਕਿਉਂਕਿ ਸਾਡਾ ਕਿਹੜਾ ਕੋਈ ਕੌਮੀ ਇਨਸਾਫ ਮੋਰਚੇ ਨਾਲ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ, ਉਹ ਵੀ ਸਾਡਾ ਆਪਦਾ ਹੀ ਮੋਰਚਾ, ਠੀਕ ਹੈ ਕਿ ਨਹੀਂ? ਕੌਮੀ ਇਨਸਾਫ ਮੋਰਚਾ ਜਿਹੜਾ, ਉਹ ਵੀ ਸਾਡਾ ਆਪਣਾ ਹੀ ਮੋਰਚਾ, ਠੀਕ ਹੈ ਕਿ ਨਹੀਂ? ਬਾਕੀ ਮੈਨੂੰ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਨੇ ਇੱਕ ਮੇਰੀ ਡਿਊਟੀ ਲਾਤੀ ਸੀ, ਕਹਿੰਦਾ ਬਈ ਤੂੰ ਮਤਲਬ ਕਿ ਇੱਥੇ ਆਪਣੇ ਇਲਾਕੇ ਦੇ ਵਿੱਚ ਸਾਰੇ ਨੌਜਵਾਨ ਇਕੱਠੇ ਕਰੋ ਜਿਹੜੇ 19 ਨੂੰ ਆਪਾਂ ਉੱਧਰ ਵੀ ਜਾਣਾ। ਵਿਪਨ ਕੰਬੋਜ ਆਂਹਦਾ ਮੈਂ ਤਾਂ ਪਾਣੀ ਲਾਉਣ ਜਾਣਾ। ਨਹੀਂ ਨਹੀਂ, ਪਾਣੀ ਪੂਣੀ ਪਹਿਲਾਂ ਲਾ ਲਾ ਜੱਟਾ, ਕੋਈ ਪਾਣੀ ਪੂਣੀ ਲਾਉਣ ਨਹੀਂ ਜਾਣਾ।
ਨਹੀਂ ਨਹੀਂ, ਸਾਨੂੰ ਫਿਕਰ ਹੀ ਨਹੀਂ ਹੈਗਾ ਬੰਦੀ ਸਿੰਘਾਂ ਦਾ, ਫਿਕਰ ਤੈਨੂੰ ਆ ਇਕੱਲੇ ਨੂੰ ਭਰਾਵਾ, ਸਾਨੂੰ ਨਹੀਂ ਫਿਕਰ ਹੈਗਾ। ਆਪਾਂ ਨੂੰ ਫਿਕਰ ਹੀ ਕੋਈ ਨਹੀਂ ਬੰਦੀ ਸਿੰਘਾਂ ਦਾ ਯਾਰ, ਆਪਾਂ ਨੂੰ ਵੇਖ ਲਓ ਕੋਈ ਫਿਕਰ ਨਹੀਂ ਬੰਦੀ ਸਿੰਘਾਂ ਦਾ, ਹੈਂ, ਕਮਾਲ ਕਰੀ ਜਾਂਦੇ ਨਾ, ਆਪਾਂ ਨੂੰ ਕਾਹਦਾ ਫਿਕਰ ਆ? ਚਲੋ ਕੋਈ ਨਹੀਂ, ਕਰੀ ਜਾਣ ਦੋ ਜੋ ਮਰਜ਼ੀ, ਆਪਾਂ ਆਪਦੀ ਗੱਲ ਰੱਖਣੀ ਆ। ਤੁਸੀਂ ਮੈਂ ਨਾ ਨੱਪ ਕੇ ਰੱਖੋ ਕਿੱਲੀ ਤੁਸੀਂ, ਕੋਈ ਚੱਕਰ ਹੀ ਨਹੀਂ। ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜਿੰਦਾਬਾਦ, ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜਿੰਦਾਬਾਦ। ਬੋਲੋ ਭਾਈ ਹਰਪ੍ਰੀਤ ਸਿੰਘ, ਭਾਈ ਹਰਪ੍ਰੀਤ ਸਿੰਘ ਜਿੰਦਾਬਾਦ। ਬਸ। ਹਾਂ ਹਾਂ ਬਾਈ, 19 ਤਰੀਕ ਨੂੰ ਜ਼ਰੂਰ ਪਹੁੰਚਣਾ ਧੀਰੇ, ਲਾਰਾ ਨਹੀਂ ਕਿਸੇ ਦਾ ਲੱਗਣਾ ਚਾਹੀਦਾ ਬਾਬਿਓ। ਮੈਂ ਠੀਕ ਆ ਕਿ ਨਹੀਂ? ਜਿੰਨੇ ਪਿਆਰ ਕਰਨ ਵਾਲੇ ਹੋ ਨਾ ਤੁਸੀਂ ਮੇਰੇ ਭਰਾ ਵੀਰ ਸੱਜਣ, ਜਿੰਨੇ ਵੀ ਸਮੂਹ ਬੰਦੀ ਸਿੰਘਾਂ ਨੂੰ ਜਿਹੜੇ 30-30 ਸਾਲਾਂ ਚੋਂ ਜੇਲ੍ਹਾਂ 'ਚ ਬੰਦ ਬੈਠੇ ਆ, ਜਿੰਨੇ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਬੈਠੇ ਆ, ਠੀਕ ਆ ਕਿ ਨਹੀਂ, ਜਿੰਨੇ ਹੋਰ ਬੈਠੇ ਆ, ਸਾਰਿਆਂ ਦਾ ਵੀਰੋ ਧਿਆਨ ਵਿੱਚ ਰੱਖਦੇ ਹੋਏ ਸਮੂਹ ਸਿੰਘਾਂ ਦੇ ਵਿੱਚ ਤੁਸੀਂ 19 ਤਰੀਕ ਨੂੰ ਜ਼ਰੂਰ ਪਹੁੰਚਣਾ। ਹਾਂਜੀ, ਗੁਰਮੀਤ ਸੰਧੂ ਵੀ ਜੁੜਿਆ ਨਾਲ। ਕੀ ਹਾਲ ਈ ਗੁਰਮੀਤ ਸੰਧੂ? ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਹਾਂ, ਤਜਿੰਦਰ ਸਿੰਘ ਮਾਂਗਟ ਲਿਖਦਾ, ਭਾਈ ਹਰਪ੍ਰੀਤ ਸਿੰਘ ਜਿੰਦਾਬਾਦ, ਜਿੰਦਾਬਾਦ ਵੀ ਜਿੰਦਾਬਾਦ, ਸਾਰੇ ਜਿੰਦਾਬਾਦ। ਬਾਬਿਓ ਸਾਰੇ ਤੁਸੀਂ ਲਾ ਬੈਠੇ ਜੇ ਭਾਈ ਹਰਪ੍ਰੀਤ ਸਿੰਘ ਜਿੰਦਾਬਾਦ ਹੁਣ। ਕੀ ਹਾਲ ਈ? ਠੀਕ ਆ, ਠੀਕ ਆ। ਹਾਂ ਬਚਨ ਸਿੰਘ ਜੀ, ਉਹ ਕਾਹਨ ਸਿੰਘ ਵਾਲੇ ਵਾਲਾ ਬੰਦਾ ਆਪਣੇ ਪਿੰਡ ਤੋਂ ਹੀ ਆ, ਮੇਰੇ ਪਿੰਡ ਤੋਂ ਹੀ ਆ ਕਾਹਨ ਸਿੰਘ ਵਾਲੇ ਵਾਲਾ, ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਵਾਲਾ। ਆ ਨਾਲ ਹੀ ਪਿੰਡ ਆ, ਵੇਖੋ ਆ ਸੜਕ ਜਾ ਰਹੀ ਨਾ ਵੇ, ਆ ਸਾਹਮਣੇ ਸੜਕ ਆ, ਕਿਲੋਮੀਟਰ ਤੇ ਕਾਹਨ ਸਿੰਘ ਵਾਲਾ ਪਿੰਡ ਆ ਵੇਖੋ। ਹਾਂ, ਕਰ ਦੋ ਸ਼ੇਅਰ ਪਿਆਰ ਕਰਨ ਵਾਲੇ ਸਾਰੇ, ਠੀਕ ਹੈ ਕਿ ਨਹੀਂ? ਫਿਰ ਪਤਾ ਨਹੀਂ ਧਕੇਲੇ ਨੇ ਕਿੱਥੇ ਲੁਕ ਜਾਣਾ ਹੁੰਦਾ ਬਾਅਦ ਦੇ ਵਿੱਚ ਜਾ ਕੇ। ਕਾਹਨ ਸਿੰਘ ਵਾਲਾ ਮੁਹਾਲੀ ਮੋਰਚੇ ਤੇ ਸੀ। ਹੋਰ ਸਰਪੰਚ ਸਾਹਿਬ ਕੀ ਹਾਲ ਆ? ਸਰਪੰਚਾ ਠੀਕ ਹੈ? ਠੀਕ ਆ, ਵਧੀਆ। ਇਹ ਰਣਜੋਤ ਸਿੰਘ ਲਿਖਦਾ ਵੀ ਕਾਹਨ ਸਿੰਘ ਵਾਲਾ ਕੱਲ ਮੈਨੂੰ ਮੋਰਚੇ ਤੇ। ਹਾਂ ਬਾਈ, ਮੋਰਚੇ ਤੇ ਸੀ, ਮੁਹਾਲੀ ਮੋਰਚੇ ਤੇ ਸੀ ਕਾਹਨ ਸਿੰਘ ਵਾਲਾ, ਬਿਲਕੁਲ ਮੋਰਚੇ ਤੇ ਸੀ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਅੰਮ੍ਰਿਤ ਰੰਧਾਵਾ ਜੁੜਿਆ ਸਾਡੇ ਨਾਲ। ਵਾਹ ਅੰਮ੍ਰਿਤ ਰੰਧਾਵੇ, ਕੀ ਹਾਲ ਆ? ਠੀਕ ਠਾਕ ਹੈ ਸਾਰੇ? ਵਿਪਨ ਕੰਬੋਜ ਕਹਿੰਦਾ ਜੇ ਕੋਰਟ ਵਿੱਚ ਰਿਪੋਰਟ ਦਿੱਤੀ। ਉਹ ਛੱਡੋ ਖਹਿੜਾ ਯਾਰ, ਉਹ ਗੱਲਾਂ ਕਿੱਧਰ ਤੁਸੀਂ ਚੱਕੀ ਫਿਰਦੇ ਜੇ, ਛੱਡੋ ਖਹਿੜਾ ਉਹਨਾਂ ਦਾ, ਸਭ ਪਤਾ, ਦੱਸੋ ਇਹਦਾ ਕੀ ਆ, ਸਾਰੀ ਸੰਗਤ ਨੂੰ ਪਤਾ ਯਾਰ ਇਸ ਚੀਜ਼ ਦਾ ਤਾਂ। ਵਾਹ ਤੁਸੀਂ 19 ਤਰੀਕ ਦਾ ਜਿਹੜਾ ਪ੍ਰੋਗਰਾਮ ਆ ਨਾ, ਸਾਰੇ ਵੀਰ ਮੇਰੇ ਭਰਾ, ਮੈਂ ਇੱਥੋਂ ਪਿੰਡਾਂ 'ਚ ਤਾਂ ਕਹਿ ਤੇ ਆ ਜਿੰਨੇ ਵੀਰ ਆ ਸਿੰਘ ਆ ਸਾਡੇ ਇਧਰੋਂ, ਠੀਕ ਆ ਕਿ ਨਹੀਂ? ਬਾਕੀ ਸਿੰਘ ਲੁਧਿਆਣੇ ਤੋਂ ਵੀ ਮੇਰੀ ਕੱਲ ਫੋਨ ਤੇ ਗੱਲ ਹੋ ਗਈ, ਸਾਰਿਆਂ ਨੇ ਪਹੁੰਚਣਾ ਯਾਰ, ਉਹ ਆਪੋ ਆਪਣੇ ਰਸਤੇ ਜਿਵੇਂ ਨੇੜੇ ਪੈਂਦਾ, ਜਿਵੇਂ ਜਿੱਥੇ ਵੀ। ਬਿਲਕੁਲ ਬੇਅੰਤ ਸਿੰਘ ਜੀ, ਬਿਲਕੁਲ ਤੁਹਾਡੀ ਵਧੀਆ ਸੋਚ ਆ ਵੀ ਕੌਮ ਇਸ ਵਕਤ ਬਹੁਤ ਮਾੜੇ ਹਾਲਾਤਾਂ ਚੋਂ ਲੰਘ ਰਹੀ ਆ, ਸਿੱਖ ਪੰਥ ਦੇ ਬਹੁਤ ਸਾਰੇ ਮੁੱਦੇ ਨੇ। ਬਿਲਕੁਲ ਵੀਰੋ, ਰਲ ਮਿਲ ਕੇ ਸਾਥ ਦਈਏ, ਬਿਲਕੁਲ ਤੁਹਾਡੀ ਸਹੀ ਗੱਲ ਆ। ਠੀਕ ਆ ਨਾ? ਬਿਲਕੁਲ ਬਿਲਕੁਲ। ਕੋਈ ਗੱਲ ਨਹੀਂ ਬਾਬਿਓ, ਕੋਈ ਗੱਲ ਨਹੀਂ, ਆਪਾਂ ਸਾਰੇ ਭਰਾ ਹੀ ਆ ਰਲ ਮਿਲ ਕੇ ਹੀ, ਠੀਕ ਆ ਕਿ ਨਹੀਂ? ਆਪਣਾ ਕਿਹੜਾ ਕਿਸੇ ਨਾਲ ਕੋਈ ਵੱਟ ਦਾ ਰੌਲਾ, ਆਪਾਂ ਆਪਦੇ ਧਰਮ ਲਈ ਕੰਮ ਕਰੀਏ ਸਾਰੇ ਰਲ ਮਿਲ ਕੇ। ਇੱਕ ਦੂਜੇ ਦੀਆਂ ਲੱਤਾਂ ਖਿੱਚਣ ਨਾਲੋਂ ਜੇ ਰਲ ਮਿਲ ਕੇ ਕੰਮ ਕਰਾਂਗੇ ਤਾਂ ਉਹਦੇ 'ਚ ਬਰਕਤ ਪੈਂਦੀ ਆ, ਚੰਗਾ ਕੰਮ ਆ। ਜੇ ਆਪਾਂ ਇੱਕ ਦੂਜੇ ਦੀਆਂ ਲੱਤਾਂ ਹੀ ਖਿੱਚਾਂਗੇ ਯਾਰ, ਫਿਰ ਬਹੁਤ ਇਹਦੇ ਵਿੱਚ ਆਪਾਂ ਹੀ ਡਿੱਗਣਾ। ਇੱਕ ਦੂਜੇ ਦੀਆਂ ਲੱਤਾਂ ਖਿੱਚਾਂਗੇ, ਆਪਾਂ ਹੀ ਥੱਲੇ ਡਿੱਗਣਾ। ਮੰਨ ਲਓ ਮੈਂ ਦੂਜੇ ਬੰਦੇ ਦੀਆਂ ਲੱਤਾਂ ਖਿੱਚੂੰਗਾ ਤੇ ਉਹ ਡਿੱਗ ਪੂ, ਉਹ ਮੇਰੀਆਂ ਲੱਤਾਂ ਖਿੱਚੂ, ਮੈਂ ਡਿੱਗ ਪੂ ਕਰੂੰਗਾ, ਠੀਕ ਆ ਨਾ? ਇੱਕ ਦੂਜੇ ਦੀਆਂ ਲੱਤਾਂ ਖਿੱਚਣ ਨਾਲੋਂ ਜੇ ਆਪਾਂ ਰਲ ਮਿਲ ਕੇ ਕੰਮ ਕਰੀਏ, ਬਹੁਤ ਵਧੀਆ ਗੱਲ ਆ।
ਹਾਂ ਧੀਰਿਆ, ਤੂੰ ਕੀ ਲਿਖੀ ਜਾਂਦਾ? ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜਿੰਦਾਬਾਦ। ਜਿੰਦਾਬਾਦ ਭਰਾਵੋ, ਜਿੰਦਾਬਾਦ। ਤੁਸੀਂ ਤਾਂ ਜਿੰਦਾਬਾਦ ਬਾਹਲੀ ਕਰਾ ਦਿੰਦੇ ਹੋ, ਐ ਸਿਰੇ ਹੀ ਲਾ ਦਿੰਦੇ ਹੋ ਤੁਸੀਂ। ਲੈ ਗੁਰਜੋਤ ਸਿੰਘ ਭੰਗੂ ਜੁੜ ਚੁੱਕਿਆ ਵਾ। ਗੁਰਜੋਤ ਸਿੰਘ ਭੰਗੂ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਬਾਬੇ, ਠੀਕ ਹੈ? ਵਧੀਆ ਭੰਗੂ ਸਾਹਿਬ, ਵਧੀਆ ਵਧੀਆ, ਬਹੁਤ ਵਧੀਆ, ਚੜ੍ਹਦੀਆਂ ਕਲਾ। ਬਾਈ ਬਿਲਕੁਲ ਇਕੱਠੇ ਬੈਠ ਕੇ ਰੂਪਰੇਖਾ ਬਣਾ ਲੈਂਦੇ, ਚੰਗੀ ਗੱਲ ਆ, ਵਧੀਆ ਵੀਰੋ। ਆਪਾਂ ਕਿਹੜਾ ਆਹਨੇ ਵੀ ਨਾ ਬਣਾਉਣ, ਅਸੀਂ ਤਾਂ ਆਹਨੇ ਇੱਕ ਪਲੇਟਫਾਰਮ ਤੇ ਇੱਕ ਆਪਣੇ ਇਕੱਠੇ ਹੋਣ, ਠੀਕ ਆ ਨਾ? ਇੱਕ ਪਲੇਟਫਾਰਮ ਤੇ ਇੱਕ ਮਤਲਬ ਕਿ ਇਕੱਠੇ ਹੋਣ, ਆਪਾਂ ਕਦੋਂ ਇਸ ਚੀਜ਼ ਦੇ ਵਿਰੁੱਧ ਆ? ਠੀਕ ਹੈ ਕਿ ਨਹੀਂ? ਸਗੋਂ ਸਾਨੂੰ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋਣ ਦੀ ਲੋੜ ਆ। ਮੈਂ ਬਿਲਕੁਲ, ਅਸੀਂ ਇਸ ਗੱਲ ਨਾਲ ਆਪਾਂ ਸਹਿਮਤ ਆ, ਸਾਰੇ ਸਹਿਮਤ ਆ ਇਹਦੇ ਨਾਲ। ਕਿਹੜਾ ਬੰਦਾ ਨਹੀਂ ਇਸ ਚੀਜ਼ ਨਾਲ ਸਹਿਮਤ? ਆਪਾਂ ਸਾਰੇ ਸਹਿਮਤ ਆ ਵੀਰੋ ਵੀ ਸਾਡੇ ਸਮੂਹ, ਪੂਰੀਆਂ ਸਮੂਹ ਜਥੇਬੰਦੀਆਂ, ਸਮੂਹ ਸੰਪਰਦਾਇ, ਸਮੂਹ ਬਾਬੇ ਜਿੰਨੇ ਵੀ ਆ ਸਾਡੇ ਹੋਰ, ਸਗੋਂ ਸਾਨੂੰ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣ ਦੀ ਲੋੜ ਆ। ਬਿਲਕੁਲ ਬਚਨ ਸਿੰਘ ਜੀ, ਵੀ ਵੀਰ ਜੋ ਵੀ ਪੰਥਕ ਕਾਰਜ ਕਰਦਾ, ਕਿੱਥੇ ਵੀ ਹੋਵੇ, ਕੋਈ ਵੀ ਕਰਦਾ ਹੋਵੇ, ਉਹਦਾ ਸਾਥ ਦਿਓ, ਲੱਤਾਂ ਨਾ ਖਿੱਚੋ। ਸਹੀ ਗੱਲ ਹੈ ਬਾਈ ਯਾਰ। ਹੁਣ ਕੌਮੀ ਇਨਸਾਫ ਮੋਰਚਾ, ਹੁਣ ਕਈਆਂ ਬੰਦਿਆਂ ਨੂੰ ਪਤਾ ਕੀ ਲੱਗਦਾ ਵੀ ਕੌਮੀ ਇਨਸਾਫ ਮੋਰਚਾ ਜਿਹੜਾ ਵੀ ਅਸੀਂ ਉਹਦੇ ਵਿਰੁੱਧ ਆ ਜਾਂ ਮੇਰੇ ਬਾਰੇ ਕਈ ਸੋਚ ਨਾ ਬਾਈ, ਠੀਕ ਆ ਨਾ? ਕੌਮੀ ਇਨਸਾਫ ਮੋਰਚਾ ਸਾਡਾ ਆਪਣਾ ਮੋਰਚਾ, ਠੀਕ ਹੈ ਕਿ ਨਹੀਂ? ਅਸੀਂ ਮਜ਼ਬੂਤ ਕਰਨਾ ਜਾ ਕੇ ਉੱਥੇ, ਜੇ ਅਸੀਂ ਨਾ ਜਾਵਾਂਗੇ ਹੋਰ ਕਿਹਨੇ ਨਹੀਂ ਉੱਥੇ ਦੱਸੋ? ਸਾਡੇ ਸਾਰੇ ਭਰਾਵਾਂ ਨੇ ਮਜ਼ਬੂਤ ਕਰਨਾ ਰਲ ਮਿਲ ਕੇ। ਸੋ ਸਾਰਿਆਂ ਵੀਰਾਂ ਨੂੰ ਜਿੱਥੋਂ ਵੀ ਕਿਤੇ ਨੇੜੇ ਤੇੜੇ ਲੱਗਦਾ, ਜਿਹੜਾ ਮੋਰਚਾ ਵੀ ਲੱਗਦਾ, ਜਿਵੇਂ ਵੀ ਤੁਹਾਨੂੰ ਲੱਗਦਾ, ਜ਼ਰੂਰ ਪਹੁੰਚੋ ਉੱਥੇ।
ਹੁਣ ਚੰਡੀਗੜ੍ਹ ਮੋਰਚਾ, ਜਿਹੜੇ ਬੰਦਿਆਂ ਨੂੰ ਨੇੜੇ ਲੱਗੇ ਚੰਡੀਗੜ੍ਹ ਪਹੁੰਚ ਗਏ। ਕੱਲ੍ਹ ਤਰਨਤਾਰਨ ਸਾਹਿਬ ਸੀ, ਜਿਨ੍ਹਾਂ ਨੂੰ ਤਰਨਤਾਰਨ ਸਾਹਿਬ ਇੱਧਰ ਲੱਗੇ ਉੱਥੇ ਪਹੁੰਚ ਗਏ ਆ, ਠੀਕ ਹੈ ਨਾ? ਕੋਈ ਮਾਨਸੇ ਲਈ, ਮਾਨਸਾ ਨੂੰ ਨੇੜੇ ਲੱਗੇ, ਮਾਨਸੇ ਵਾਲੇ ਉੱਥੇ ਪਹੁੰਚ ਗਏ ਆ। ਸੋ ਰਲ ਮਿਲ ਕੇ ਸਾਰੇ ਬਈ ਵੀਰੇ ਸਾਰਿਆਂ ਦੀ ਸਪੋਰਟ ਕਰਿਆ ਕਰੋ, ਠੀਕ ਹੈ ਨੀ? ਸਾਡਾ ਪੰਥਕ ਕਾਰਜ ਕੋਈ ਵੀ ਹੋਵੇ, ਜ਼ਰੂਰੀ ਨਹੀਂ ਅਸੀਂ ਵੀ ਇੱਕ ਦੂਜੇ ਦੀਆਂ ਲੱਤਾਂ ਹੀ ਖਿੱਚਣੀਆਂ। ਤੇ ਠੀਕ ਆ ਬਾਬਿਓ, ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ ਜਿੰਨੇ ਵੀ ਤੁਸੀਂ ਨਾਲ ਜੁੜੇ ਹੋ। ਵਾਹਿਗੁਰੂ ਜੀ ਕਾ khalsa ਤੇ ਵਾਹਿਗੁਰੂ ਜੀ ਕੀ ਫਤਿਹ।